ਸਟਾਰ ਦਿਲਜੀਤ ਦੋਸਾਂਝ, ਜਿਨ੍ਹਾਂ ਨੇ ਇਸ ਵੇਲੇ ਪੂਰੇ ਭਾਰਤ ਦੇ ਵਿੱਚ ਨਹੀਂ ਕਿ ਪੂਰੇ ਦੇਸ਼ ਦੇ ਵਿੱਚ ਉਹਨਾਂ ਨੇ ਧੱਕ ਪਾਈ ਹੋਈ ਹੈ। ਇਸ ਵੇਲੇ ਦਿਲਜੀਤ ਦੋਸਾਂਝ ਆਪਣੇ ਦੋ ਹਜ਼ਾਰ ਚੌਵੀ ਦਿਲੂਮੀਨਾਟੀ ਟੂਰ ਨੂੰ ਲੈ ਕੇ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਬਣੇ ਹੋਏ ਨੇ ਤੇ ਹੁਣ ਇੱਕ ਹੋਰ ਵੱਡੀ ਖਬਰ ਦਿਲਜੀਤ ਦੋਸਾਂਝ ਨੂੰ ਲੈ ਕੇ ਸਾਹਮਣੇ ਆਈ ਹੈ ਕਿ ਚੰਡੀਗੜ੍ਹ ਦੇ ਵਿੱਚ ਬਾਲ ਸੁਧਾਰਕ ਕਮਿਸ਼ਨ ਨੇ ਜੋ ਕਿ ਹੈ ਦਿਲਜੀਤ ਦੋਸਾਂਝ ਦੇ ਉੱਪਰ ਇੱਕ ਐਡਵਰਟਾਈਜ਼ਰੀ ਜਾਰੀ ਕੀਤੀ ਹੈ। ਸਿਪਰਾ ਬਾਂਸਲ ਨੇ ਕਿਹਾ ਹੈ ਕਿ ਦਿਲਜੀਤ ਦੋਸਾਂਝ ਨੂੰ ਚੰਡੀਗੜ੍ਹ ਦੇ ਵਿੱਚ ਜੋ ਕਨਸਰਟ ਹੋ ਰਿਹਾ, ਉਸ ਦੇ ਵਿੱਚ ਜਿਨ੍ਹਾਂ ਗਾਣਿਆਂ ਦੇ ਵਿੱਚ ਪੰਜ, ਜਿਵੇਂ ਕਿ ਪੰਜ ਤਾਰਾ ਉਹਨਾਂ ਦੇ ਗਾਣੇ ਆ, ਇਸ ਤਰੀਕੇ ਦੇ ਗਾਣਿਆਂ ਨੂੰ ਸਟੇਜ ਦੇ ਉੱਪਰ ਨਾ ਗਾਇਆ ਜਾਵੇ, ਨਾ ਹੀ ਕੋਈ ਗਾਣਾ ਤੋੜ ਮਰੋੜ ਕੇ ਗਾਇਆ ਜਾਵੇ, ਕਿਉਂਕਿ ਦਿਲਜੀਤ ਦੋਸਾਂਝ ਸਟੇਜ ਦੇ ਉੱਪਰ ਬੱਚਿਆਂ ਨੂੰ ਵੀ ਬੁਲਾਉਂਦੇ ਆ, ਇਸ ਦੇ ਕਾਰਨ ਬੱਚਿਆਂ ਦੇ ਉੱਪਰ ਕਾਫੀ ਗਲਤ ਅਸਰ ਪੈ ਸਕਦਾ ਹੈ। ਇਸ ਨੂੰ ਲੈ ਕੇ ਦਿਲਜੀਤ ਦੋਸਾਂਝ ਨੂੰ ਹੁਣ ਐਡਵਰਟਾਈਜ਼ਰੀ ਜਾਰੀ ਕੀਤੀ ਗਈ ਹੈ ਕਿ ਦਿਲਜੀਤ ਦੋਸਾਂਝ ਹੁਣ ਸਟੇਜ ਦੇ ਉੱਪਰ ਇਸ ਤਰੀਕੇ ਦੇ ਗਾਣੇ ਨਹੀਂ ਗਾਣਗੇ। ਦਿਲਜੀਤ ਦੇ ਸ਼ੋਅ ਨੂੰ ਲੈ ਐਡਵਰਟਾਈਜ਼ਰੀ ਜਾਰੀ। ਚੰਡੀਗੜ੍ਹ 'ਚ ਸੀ ਸੀ ਪੀ ਆਰ ਨੇ ਸਪਸ਼ਟ ਤੌਰ ਤੇ ਜ਼ਿਕਰ ਕੀਤਾ ਹੈ ਕਿ ਇਹ ਗੀਤ ਬੱਚਿਆਂ ਨੂੰ ਪ੍ਰਭਾਵਿਤ ਕਰਦੇ ਨੇ। ਐਡਵਰਟਾਈਜ਼ਰੀ ਦੇ ਵਿੱਚ ਸਪਸ਼ਟ ਤੌਰ ਤੇ ਲਾਈਵ ਸ਼ੋਅ ਦੇ ਦੌਰਾਨ ਬੱਚਿਆਂ ਨੂੰ ਸਟੇਜ ਤੇ ਨਾ ਬੁਲਾਉਣ ਦਾ ਵੀ ਜ਼ਿਕਰ ਕੀਤਾ ਗਿਆ ਹੈ, ਜਿੱਥੇ ਪੀਕ ਸਾਊਂਡ ਲੈਵਲ ਇੱਕ ਸੌ ਵੀਹ ਡੀਬੀ ਤੋਂ ਉੱਪਰ ਹੈ, ਜੋ ਬੱਚਿਆਂ ਦੇ ਲਈ ਕਾਫੀ ਜ਼ਿਆਦਾ ਨੁਕਸਾਨਦੇਹ ਹੈ। ਐਡਵਰਟਾਈਜ਼ਰੀ ਦੇ ਵਿੱਚ ਸੀ ਸੀ ਪੀ ਆਰ ਨੇ ਆਯੋਜਕਾਂ ਨੂੰ ਇਹ ਯਕੀਨੀ ਬਣਾਉਣ ਦੇ ਲਈ ਕਿਹਾ ਹੈ ਕਿ ਪੱਚੀ ਸਾਲ ਤੋਂ ਘੱਟ ਉਮਰ ਦੇ ਨੌਜਵਾਨ ਨੂੰ ਸ਼ਰਾਬ ਨਾ ਦਿੱਤੀ ਜਾਵੇ। ਇਸ ਤੋਂ ਪਹਿਲਾਂ ਨਵੰਬਰ ਦੇ ਮਹੀਨੇ ਦੇ ਵਿੱਚ ਚੰਡੀਗੜ੍ਹ ਦੇ ਸਮਾਜ ਸ਼ਾਸਤਰ ਸਹਿਯੋਗ ਪ੍ਰੋਫੈਸਰ ਪੰਡਿਤ ਰਾਓ ਨੇ ਗਾਇਕ ਦਿਲਜੀਤ ਦੋਸਾਂਝ ਦੇ ਖਿਲਾਫ ਸ਼ਿਕਾਇਤ ਦਰਜ ਕੀਤੀ ਹੈ, ਜਿਸ ਤੇ ਜ਼ਿਲ੍ਹਾ ਬਾਲ ਭਲਾਈ ਅਫਸਰ ਤੇਲੰਗਾਨਾ ਨੇ ਵੀ ਬੱਚਿਆਂ ਨੂੰ ਸਟੇਜ ਤੇ ਨਾ ਬੁਲਾਉਣ, ਸ਼ਰਾਬ, ਨਸ਼ੇ ਅਤੇ ਹਿੰਸਾ ਨੂੰ ਉਤਸ਼ਾਹਿਤ ਕਰਨ ਵਾਲੇ ਗੀਤ ਗਾਉਣ ਦਾ ਨੋਟਿਸ ਜਾਰੀ ਕੀਤਾ ਸੀ ਕਿ ਦਿਲਜੀਤ ਦੋਸਾਂਝ ਸਟੇਜ ਤੇ ਜਾ ਕੇ ਸ਼ਰਾਬ ਨੂੰ ਜੋ ਕਨਫਰਮ ਕਰਦੇ ਨੇ, ਸ਼ਰਾਬ ਦੇ ਮੁਤਾਬਿਕ ਜਿਵੇਂ ਗਾਣੇ ਗਾਉਂਦੇ ਨੇ, ਉਹਨਾਂ ਨੂੰ ਨਾ ਗਾਇਆ ਜਾਵੇ, ਕਿਉਂਕਿ ਉਹਨਾਂ ਨੇ ਕਿਹਾ ਕਿ ਗਨ ਕਲਚਰ ਨੂੰ ਵੀ ਦਿਲਜੀਤ ਦੋਸਾਂਝ ਸਟੇਜ ਦੇ ਉੱਪਰ ਨਾ ਪ੍ਰਮੋਟ ਕਰਨ। ਦਿਲਜੀਤ ਦੋਸਾਂਝ ਦਾ ਦਿਲੂਮੀਨਾਟੀ ਦੋ ਹਜ਼ਾਰ ਚੌਵੀ ਟੂਰ ਇਸ ਵੇਲੇ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਬਣਿਆ ਹੋਇਆ ਹੈ। ਇਸ ਤੋਂ ਪਹਿਲਾਂ ਤੇਲੰਗਾਨਾ ਸਰਕਾਰ ਨੇ ਵੀ ਦਿਲਜੀਤ ਦੋਸਾਂਝ ਨੂੰ ਕਿਹਾ ਸੀ ਕਿ ਉਹ ਜਦੋਂ ਲਾਈਵ ਕਨਸਰਟ ਦੇ ਲਈ ਤੇਲੰਗਾਨਾ ਆਣਗੇ ਤੇ ਉੱਥੇ ਜਿੰਨੇ ਵੀ ਬੱਚਿਆਂ ਨੇ ਉਹਨਾਂ ਨੂੰ ਸਟੇਜ ਦੇ ਉੱਪਰ ਨਾ ਬੁਲਾਇਆ ਜਾਏ ਅਤੇ ਗਨ ਕਲਚਰ ਨੂੰ ਲੈ ਕੇ ਪ੍ਰਮੋਟ ਨਾ ਕੀਤਾ ਜਾਵੇ ਤੇ ਸ਼ਰਾਬ ਨੂੰ ਲੈ ਕੇ ਵੀ ਕੋਈ ਗਾਣਾ ਨਾ ਗਾਇਆ ਜਾਵੇ। ਤੇ ਹੁਣ ਚੰਡੀਗੜ੍ਹ ਕਨਸਰਟ ਨੂੰ ਲੈ ਕੇ ਵੀ ਦਿਲਜੀਤ ਸੁਰਖੀਆਂ ਦੇ ਵਿੱਚ ਬਣੇ ਹੋਏ ਨੇ। ਚੌਦਾਂ ਦਸੰਬਰ ਨੂੰ ਦਿਲਜੀਤ ਦਾ ਚੰਡੀਗੜ੍ਹ ਦੇ ਵਿੱਚ ਲਾਈਵ ਕਨਸਰਟ ਹੈ, ਜਿੱਥੇ ਐਡਵਰਟਾਈਜ਼ਰੀ ਜਾਰੀ ਕੀਤੀ ਗਈ ਹੈ। ਉਹਨਾਂ ਨੂੰ ਕਿਹਾ ਕਿ ਪੱਚੀ ਸਾਲ ਤੋਂ ਘੱਟ ਲੋਕਾਂ ਨੂੰ ਸ਼ਰਾਬ ਨਾ ਦਿੱਤੀ ਜਾਵੇ ਅਤੇ ਬੱਚਿਆਂ ਨੂੰ ਸਟੇਜ ਦੇ ਉੱਪਰ ਨਾ ਬੁਲਾਇਆ ਜਾਵੇ।